ਦੋਸਤੋ, ਪੰਜਾਬ ਦੇ ਸਭ ਤੋਂ ਅਮੀਰ ਆਈਪੀਐਸ ਅਧਿਕਾਰੀ, ਜਿਸ ਦੀ ਜਾਇਦਾਦ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾ ਤੋਂ ਵੀ ਕਈ ਗੁਣਾ ਵੱਧ ਹੈ। ਇਹ ਇਕੱਲੇ ਪੰਜਾਬ ਦੇ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਸਭ ਤੋਂ ਅਮੀਰ ਆਈਪੀਐਸ ਅਫਸਰ ਹਨ। ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਆਈਪੀਐਸ ਅਧਿਕਾਰੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੀ, ਜੋ ਕਿ ਹੁਣ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਹਨ, ਜਿਨ੍ਹਾਂ ਬਾਰੇ ਤੁਸੀਂ ਲਗਭਗ ਸਾਰੇ ਹੀ ਜਾਣਦੇ ਹੋਵੋਗੇ, ਕਿਉਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਇਹਨਾਂ ਦੀ ਨਿਯੁਕਤੀ ਰਹਿ ਚੁੱਕੀ ਹੈ। ਅਸਲ ਵਿੱਚ ਹੁੰਦਾ ਕੀ ਹੈ ਕਿ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਰਤ ਦੇ ਕਈ ਆਈਪੀਐਸ ਅਧਿਕਾਰੀਆਂ ਵੱਲੋਂ ਆਪਣੀ ਆਮਦਨ ਅਤੇ ਜਾਇਦਾਦ ਦੇ ਵੇਰਵੇ ਜਨਤਕ ਕੀਤੇ ਗਏ ਸਨ। ਹਾਲਾਂਕਿ ਸਾਰੇ ਆਈਪੀਐਸ ਅਧਿਕਾਰੀ ਹੀ ਕਰੋੜਪਤੀ ਹੁੰਦੇ ਹਨ, ਜਿਨ੍ਹਾਂ ਦੇ ਕਈ ਕਈ ਕਰੋੜ ਦੇ ਤਾਂ ਰਹਿਣ ਵਾਲੇ ਇਕੱਲੇ ਘਰ ਹੀ ਹੁੰਦੇ। ਪਰ ਜਦੋਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਆਈਪੀਐਸ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਨੇ ਆਪਣੀ ਜਾਇਦਾਦ ਦੇ ਵੇਰਵੇ ਜਨਤਕ ਕੀਤੇ ਸਨ, ਤਾਂ ਉਦੋਂ ਪੂਰਾ ਦੇਸ਼ ਹੀ ਹੱਕਾ ਬੱਕਾ ਰਹਿ ਗਿਆ ਸੀ, ਕਿਉਂਕਿ ਆਫੀਸਰ ਭੁੱਲਰ ਇਕੱਲੇ ਪੰਜਾਬ ਦੇ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਸਭ ਤੋਂ ਅਮੀਰ ਆਈਪੀਐਸ ਸਨ। ਜਾਣਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਕੁੱਲ ਜਾਇਦਾਦ ਦੇ ਵੇਰਵੇ ਤੇ ਨਾਲ ਹੀ ਦੱਸਾਂਗੇ ਕਿ ਇਹ ਇੰਨੀ ਜਾਇਦਾਦ ਬਣੀ ਕਿਵੇਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪਿਛਲੇ ਦਿਨੀ ਜਦੋਂ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜਦੋਂ ਸੀਬੀਆਈ ਵੱਲੋਂ ਗ੍ਰਿਫਤਾਰੀ ਹੋਈ, ਤਾਂ ਤਲਾਸ਼ੀ ਦੇ ਦੌਰਾਨ ਉਹਨਾਂ ਦੇ ਘਰੋਂ ਕਰੀਬ ਸੱਤ ਕਰੋੜ ਰੁਪਏ ਕੈਸ਼, ਕਈ ਕਿਲੋ ਸੋਨਾ ਤੇ ਹੋਰ ਵੀ ਬਹੁਤ ਕੀਮਤੀ ਸਮਾਨ ਮਿਲਿਆ ਸੀ, ਜਿਸ ਨੂੰ ਵੇਖ ਕੇ ਆਮ ਲੋਕਾਂ ਦੇ ਮੂੰਹ ਅੱਡੇ ਰਹਿ ਗਏ ਸਨ ਕਿ ਇੰਨਾ ਪੈਸਾ ਆਖਰ ਆਇਆ ਕਿੱਥੋਂ। ਉਸ ਵੇਲੇ ਤੁਹਾਡੇ ਮਨਾਂ ਵਿੱਚ ਵੀ ਇਹ ਸਵਾਲ ਖੜੇ ਹੋਏ ਹੋਣਗੇ ਕਿ ਆਖਰ ਇੱਕ ਆਈਪੀਐਸ ਅਧਿਕਾਰੀ, ਜੋ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਪੋਸਟ ਹੈ, ਉਸ ਉੱਤੇ ਤਾਇਨਾਤ ਆਫੀਸਰ ਆਖਰ ਕਿੰਨਾ ਕੁ ਅਮੀਰ ਹੁੰਦਾ ਹੋਵੇਗਾ, ਕਿੰਨੀ ਕੁ ਜਾਇਦਾਦ ਦਾ ਉਹ ਮਾਲਕ ਹੋਵੇਗਾ। ਜਦੋਂ ਇਸ ਸਵਾਲ ਦਾ ਜਵਾਬ ਅਸੀਂ ਲੱਭਣਾ ਚਾਹਿਆ, ਤਾਂ ਉਦੋਂ ਸਾਡੇ ਹੱਥ ਪੂਰੇ ਭਾਰਤ ਦੇ ਸਭ ਤੋਂ ਅਮੀਰ ਆਈਪੀਐਸ ਅਧਿਕਾਰੀ ਨੂੰ ਲੈ ਕੇ ਇੱਕ ਬੜੀ ਹੀ ਰੌਚਕ ਅਤੇ ਦਿਲਚਸਪ ਜਾਣਕਾਰੀ ਲੱਗੀ, ਕਿਉਂਕਿ ਇਸ ਲਿਸਟ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਸੀ ਆਈਪੀਐਸ ਅਫਸਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦਾ, ਜੋ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਸਭ ਤੋਂ ਅਮੀਰ ਅਫਸਰ ਹਨ। ਦੋਸਤੋ, ਸਰਦਾਰ ਭੁੱਲਰ ਇਸ ਵਕਤ ਅੰਮ੍ਰਿਤਸਰ ਕਮਿਸ਼ਨਰ ਦੇ ਪਦ ਤੇ ਤਾਇਨਾਤ ਹਨ। ਸਭ ਤੋਂ ਪਹਿਲਾਂ ਇਹ ਰੋਪੜ ਰੇਂਜ ਦੇ ਆਈਜੀ ਦੀ ਪੋਸਟ ਉੱਤੇ ਸਨ, ਜਿਸ ਤੋਂ ਬਾਅਦ ਫਿਰ ਡੀਜੀਪੀ ਦੀ ਪੋਸਟ ਹੁੰਦੀ ਹੈ। ਜੇਕਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੀ ਕੁੱਲ ਜਾਇਦਾਦ ਬਾਰੇ ਗੱਲ ਕਰੀਏ ਤਾਂ ਉਹ ਕੋਈ ਪੰਜ ਦਸ ਕਰੋੜ ਦੀ ਨਹੀਂ ਬਲਕਿ ਕੁੱਲ ਇੱਕ ਸੌ ਬਵੰਜਾ ਕਰੋੜ ਰੁਪਏ ਦੀ ਹੈ। ਇਹਨਾਂ ਬਾਰੇ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਦੇ ਪਿਤਾ ਵੀ ਇੱਕ ਆਈਪੀਐਸ ਅਧਿਕਾਰੀ ਸਨ ਤੇ ਇਹਨਾਂ ਦੇ ਦਾਦਾ ਜੀ ਵੀ ਇੱਕ ਆਈਪੀਐਸ ਅਧਿਕਾਰੀ ਸਨ। ਜਿਸ ਵੇਲੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਦੇਸ਼ ਦੇ ਆਈਪੀਐਸ ਅਫਸਰਾਂ ਵੱਲੋਂ ਆਪਣੀ ਜਾਇਦਾਦ ਦੇ ਅੰਕੜੇ ਜਨਤਕ ਕੀਤੇ ਗਏ ਸਨ, ਤਾਂ ਉਸ ਵਕਤ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਖਬਰਾਂ ਦੀਆਂ ਵੱਡੀਆਂ ਸੁਰਖੀਆਂ ਬਣੇ ਸਨ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਆਪਣੀ ਕੁੱਲ ਇੱਕ ਸੌ ਬਵੰਜਾ ਕਰੋੜ ਦੀ ਜਾਇਦਾਦ ਦਾ ਜਨਤਕ ਐਲਾਨ ਕੀਤਾ, ਤਾਂ ਉਦੋਂ ਸਾਰੀ ਦੁਨੀਆ ਹੱਕੀ ਬੱਕੀ ਰਹਿ ਗਈ ਸੀ, ਕਿਉਂਕਿ ਪੰਜਾਬ ਦੀਆਂ ਮੁੱਖ ਸਿਆਸੀ ਧਿਰਾਂ ਦੇ ਲੀਡਰ ਜਿਵੇਂ ਕੈਪਟਨ ਅਮਰਿੰਦਰ ਸਿੰਘ, ਹਾਲਾਂਕਿ ਉਹ ਇੱਕ ਰਿਆਸਤ ਦੇ ਰਾਜੇ ਵੀ ਹਨ, ਤੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਰਹਿ ਚੁੱਕੇ, ਇਹਨਾਂ ਦੋਹਾਂ ਦੀ ਜਾਇਦਾਦ ਤੋਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਜਾਇਦਾਦ ਕਿਤੇ ਵੱਧ ਨਿਕਲੀ ਸੀ, ਕੁੱਲ ਇੱਕ ਸੌ ਬਵੰਜਾ ਕਰੋੜ ਰੁਪਏ। ਜੇਕਰ ਪੰਜਾਬ ਦੇ ਇਹਨਾਂ ਦੋਹਾਂ ਸਿਆਸੀ ਲੀਡਰਾਂ ਦੀ ਆਪਾਂ ਸਾਲ ਦੋ ਹਜ਼ਾਰ ਸੋਲਾਂ ਦੀ ਜਾਇਦਾਦ ਬਾਰੇ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸੋਲਾਂ ਵਿੱਚ ਆਪਣੀ ਕੁੱਲ ਜਾਇਦਾਦ ਸਿਰਫ ਅੜਤਾਲੀ ਕਰੋੜ ਰੁਪਏ ਦੀ ਦੱਸੀ ਸੀ ਕਿ ਮੇਰੇ ਕੋਲ ਚੱਲ ਅਤੇ ਅਚਲ ਕੁੱਲ ਅੜਤਾਲੀ ਕਰੋੜ ਦੀ ਜਾਇਦਾਦ ਹੈ। ਦੂਜੇ ਸਿਆਸੀ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਦੱਸਿਆ ਗਿਆ ਸੀ ਕਿ ਉਹਨਾਂ ਕੋਲ ਸਿਰਫ ਇੱਕ ਸੌ ਦੋ ਕਰੋੜ ਰੁਪਏ ਦੀ ਜਾਇਦਾਦ ਹੈ। ਪਰ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਗੁਰਪ੍ਰੀਤ ਸਿੰਘ ਭੁੱਲਰ ਨੇ ਜਦੋਂ ਆਪਣੀ ਕੁੱਲ ਇੱਕ ਸੌ ਬਵੰਜਾ ਕਰੋੜ ਦੀ ਜਾਇਦਾਦ ਦੱਸੀ ਤਾਂ ਉਦੋਂ ਸਾਰੇ ਹੱਕੇ ਬੱਕੇ ਰਹਿ ਗਏ ਸਨ। ਇੰਨਾ ਹੀ ਨਹੀਂ, ਆਈਪੀਐਸ ਭੁੱਲਰ ਹੋਣਾ ਨੇ ਆਪਣੀ ਜਾਇਦਾਦ ਦਾ ਵੇਰਵਾ ਵੀ ਦਿੱਤਾ ਸੀ ਕਿ ਇੱਕ ਸੌ ਬਵੰਜਾ ਕਰੋੜ ਰੁਪਏ ਦਾ ਇਹਨਾਂ ਕੋਲ ਕੀ ਕੀ ਸਮਾਨ ਹੈ। ਵੇਰਵੇ ਦਿੰਦੇ ਹੋਏ ਇਹਨਾਂ ਨੇ ਦੱਸਿਆ ਸੀ ਕਿ ਮੇਰੇ ਕੋਲ ਕੁੱਲ ਅੱਠ ਕੋਠੀਆਂ ਹਨ, ਚਾਰ ਵੱਖ-ਵੱਖ ਖੇਤੀ ਵਾਲੀਆਂ ਜ਼ਮੀਨਾਂ ਹਨ, ਤਿੰਨ ਕਮਰਸ਼ੀਅਲ ਪਲਾਟ ਹਨ, ਜਿਹਦੇ ਵਿੱਚੋਂ ਇੱਕ ਪਚਾਸੀ ਲੱਖ ਰੁਪਏ ਦਾ ਖਾਲੀ ਪਲਾਟ ਹੈ ਤੇ ਇੱਕ ਪੰਦਰਾਂ ਸੌ ਸਕੁਏਅਰ ਯਾਰਡ ਦਾ ਖਾਲੀ ਪਲਾਟ ਦਿੱਲੀ ਦੇ ਸੈਨਿਕ ਫਾਰਮ ਵਿੱਚ ਮੌਜੂਦ ਹੈ। ਦਿੱਲੀ ਦਾ ਇਹ ਸੈਨਿਕ ਫਾਰਮ ਵਾਲਾ ਇਲਾਕਾ ਬੜਾ ਹੀ ਮਹਿੰਗਾ ਤੇ ਪੌਸ਼ ਇਲਾਕਾ ਹੈ, ਜਿੱਥੇ ਇਹਨਾਂ ਦਾ ਡੇਢ ਹਜ਼ਾਰ ਸਕੁਏਅਰ ਯਾਰਡ ਦਾ ਖਾਲੀ ਪਲਾਟ ਹੈ। ਇਸ ਤੋਂ ਇਲਾਵਾ ਪੰਤਾਲੀ ਕਰੋੜ ਰੁਪਏ ਦੀ ਮੋਹਾਲੀ ਜ਼ਿਲ੍ਹੇ ਵਿੱਚ ਬੰਜਰ ਜ਼ਮੀਨ, ਭਾਵ ਜਿਸ ਤੇ ਖੇਤੀਬਾੜੀ ਨਹੀਂ ਹੁੰਦੀ, ਉਹ ਜ਼ਮੀਨ ਹੈ। ਇਹ ਸਾਰੇ ਵੇਰਵੇ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਨੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਜਨਤਕ ਕੀਤੇ ਸਨ, ਜਿਸ ਦਾ ਕੁੱਲ ਜੋੜ ਇੱਕ ਸੌ ਬਵੰਜਾ ਕਰੋੜ ਰੁਪਏ ਬਣਦਾ ਹੈ। ਇਸ ਤੋਂ ਬਾਅਦ ਜਦੋਂ ਸਵਾਲ ਖੜ੍ਹੇ ਹੋਏ ਕਿ ਇਹ ਸਾਰੀ ਜਾਇਦਾਦ ਆਈ ਕਿੱਥੋਂ, ਕਿਵੇਂ ਬਣੀ, ਤਾਂ ਆਈਪੀਐਸ ਭੁੱਲਰ ਹੋਣਾ ਨੇ ਕਿਹਾ ਸੀ ਕਿ ਇਹ ਸਾਰੀ ਜਾਇਦਾਦ ਐਨਸੈਸਟਰਲ ਪ੍ਰਾਪਰਟੀ ਹੈ। ਐਨਸੈਸਟਰਲ ਪ੍ਰਾਪਰਟੀ ਦਾ ਮਤਲਬ ਹੁੰਦਾ ਹੈ ਕਿ ਇਹ ਸਾਰੀ ਜੱਦੀ ਪੁਸ਼ਤੀ ਦਾਦੇ ਪੜਦਾਦੇ ਵੇਲਿਆਂ ਦੀ ਸਾਰੀ ਜਾਇਦਾਦ ਹੈ ਜੋ ਉਹਨਾਂ ਨੂੰ ਵਿਰਾਸਤ ਵਿੱਚੋਂ ਮਿਲੀ। ਇਸ ਤੋਂ ਇਲਾਵਾ ਇਹਨਾਂ ਵੱਲੋਂ ਬਾਰਾਂ ਪ੍ਰਾਪਰਟੀਆਂ ਅਜਿਹੀਆਂ ਵੀ ਦੱਸੀਆਂ ਗਈਆਂ ਸਨ ਜੋ ਜਨਵਰੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਜਿਸਟਰਡ ਹੋਈਆਂ ਸਨ। ਜੇਕਰ ਭਾਰਤ ਦੇ ਇਸ ਸਭ ਤੋਂ ਅਮੀਰ ਆਈਪੀਐਸ ਅਫਸਰ ਦੇ ਥੋੜ੍ਹਾ ਪਿਛੋਕੜ ਉੱਤੇ ਝਾਤ ਮਾਰੀਏ ਤਾਂ ਇਹ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਆਈਪੀਐਸ ਅਧਿਕਾਰੀ ਬਣੇ ਸਨ ਤੇ ਹੁਣ ਇਹਨਾਂ ਨੂੰ ਪੂਰੇ ਵੀਹ ਸਾਲ ਹੋ ਗਏ ਹਨ। ਦੋਸਤੋ, ਜੇਕਰ ਆਪਾਂ ਪੰਜਾਬ ਦੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਤੋਂ ਬਾਅਦ ਦੂਜੇ ਅਮੀਰ ਆਈਪੀਐਸ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਇਸ ਲਿਸਟ ਵਿੱਚ ਉਦੋਂ ਦੋ ਹਜ਼ਾਰ ਸੋਲਾਂ ਵਿੱਚ ਬਾਈ ਕਰੋੜ ਦੀ ਪ੍ਰਾਪਰਟੀ ਦੇ ਨਾਲ ਇੱਕ ਏਆਈਜੀ ਆਸ਼ੀਸ਼ ਚੌਧਰੀ ਦੂਜੇ ਨੰਬਰ ਉੱਤੇ ਆਏ ਸਨ। ਤੀਜੇ ਨੰਬਰ ਤੇ ਡੀਜੀਪੀ ਸੁਮੇਧ ਸੈਣੀ ਆਉਂਦੇ ਹਨ, ਜਿਨ੍ਹਾਂ ਕੋਲ ਸੋਲਾਂ ਕਰੋੜ ਰੁਪਏ ਦੀ ਪ੍ਰਾਪਰਟੀ ਸੀ।
ਚੌਥੇ ਨੰਬਰ ਤੇ ਜਤਿੰਦਰ ਔਲਖ ਲੁਧਿਆਣਾ ਕਮਿਸ਼ਨਰ ਆਉਂਦੇ ਸਨ, ਜਿਨ੍ਹਾਂ ਦੀ ਦਸ ਕਰੋੜ ਦੀ ਜਾਇਦਾਦ ਸੀ। ਇਸ ਤੋਂ ਅੱਗੇ ਆਈਜੀ ਨੌ ਨਿਹਾਲ ਸਿੰਘ ਆਉਂਦੇ ਸਨ ਅੱਠ ਕਰੋੜ ਦੀ ਜਾਇਦਾਦ ਦੇ ਨਾਲ, ਤੇ ਅਖੀਰ ਤੇ ਸੰਜੀਵ ਗੁਪਤਾ, ਜਿਨ੍ਹਾਂ ਕੋਲ ਵੀ ਅੱਠ ਕਰੋੜ ਦੀ ਜਾਇਦਾਦ ਸੀ। ਬੇਸ਼ੱਕ ਆਈਪੀਐਸ ਅਧਿਕਾਰੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਭਾਰਤ ਦੇ ਸਭ ਤੋਂ ਅਮੀਰ ਆਈਪੀਐਸ ਅਧਿਕਾਰੀ ਹਨ, ਪਰ ਉਹਨਾਂ ਦੀ ਇਹ ਸਾਰੀ ਜਾਇਦਾਦ ਪੂਰੀ ਤਰ੍ਹਾਂ ਕਾਨੂੰਨੀ ਸੀ, ਜੋ ਉਸ ਵਕਤ ਯੂਨੀਅਨ ਹੋਮ ਮਿਨਿਸਟਰੀ ਵੱਲੋਂ ਵੈਰੀਫਾਈਡ ਕੀਤੀ ਗਈ ਸੀ। ਸੋ ਦੋਸਤੋ, ਇਹ ਸੀ ਭਾਰਤ ਦੇ ਸਭ ਤੋਂ ਅਮੀਰ ਆਈਪੀਐਸ ਅਧਿਕਾਰੀ ਦੀ ਕਹਾਣੀ, ਜੋ ਪੰਜਾਬ ਦੀਆਂ ਸਿਆਸੀ ਧਿਰਾਂ ਦੇ ਲੀਡਰ ਕੈਪਟਨ ਬਾਦਲ ਹੋਣਾ ਤੋਂ ਵੀ ਕਈ ਗੁਣਾ ਅਮੀਰ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।